ਪਰ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਅੰਗ ਤੁਸੀਂ ਦੇਖੇ ਹੋਣੇ ਸੜੇ, ਤਾਂ ਮਨ ਦੇ ਵਿੱਚ ਕੀ ਆਇਆ, ਕੀ ਵਲਵਲੇ ਸੀ ਉਸ ਸਮੇਂ ਦੇ ਵਿੱਚ, ਸਿੱਖ ਸੰਗਤਾਂ ਦੇ ਵਿੱਚ ਕਿਵੇਂ ਦਾ ਰੋਸ ਸੀ?
ਹਾਲਾਤ ਜਿਹੜੇ ਸੀ ਉਹ ਦੇਖਣ ਵਾਲੇ ਨਹੀਂ ਸੀ, ਐਂ ਲੱਗਦਾ ਸੀ ਜਿਵੇਂ ਆਪਣਾ ਕੋਈ ਘਰ ਦਾ ਮਰ ਗਿਆ ਹੋਵੇ। ਸਾਰਾ ਹੀ ਇਲਾਕਾ ਇੱਕ ਕਹਿ ਲਓ ਵੀ ਗਮ 'ਚ ਡੁੱਬਿਆ ਹੋਇਆ, ਅੱਜ ਇੰਨੇ ਦੁਖੀ ਨੇ ਸਾਰੇ ਲੋਕ। ਸਭ ਨੇ ਬਾਣੀ ਪੜ੍ਹਨੀ, ਪਾਠ ਕਰਨੇ, ਹੁਣ ਆਪਣੇ ਨਿਤਨੇਮ ਤੋਂ ਵੱਧ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ ਵੀ ਮਹਾਰਾਜ ਤੋਂ ਮਾਫੀ ਮੰਗੀਏ, ਮਹਾਰਾਜ ਕੀ ਭੁੱਲ ਹੋਈ ਹੈ ਸਾਡੇ ਤੋਂ ਇਹ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਾਰੀ ਦੁਨੀਆ ਗੁਰੂ ਮੰਨਦੀ ਹੈ, ਕਿਉਂਕਿ ਸ਼ਬਦ ਗੁਰੂ ਹੈ, ਜਿਸ ਨੂੰ ਲੈ ਕੇ ਭਗਤਾਂ ਦੀ, ਹੋਰ ਕਈ ਵਿਦਵਾਨਾਂ ਦੀ ਬਾਣੀ ਗੁਰੂ ਸਾਹਿਬ ਦੇ ਵਿੱਚ ਦਰਜ ਹੈ, ਗੁਰੂਆਂ ਦੀ ਬਾਣੀ ਦਰਜ ਹੈ। ਤਾਂ ਇਸ ਨੂੰ ਲੈ ਕੇ ਗੁਰੂ ਸਾਹਿਬ ਦੀ ਬੇਅਦਬੀ ਜਗ੍ਹਾ ਜਗ੍ਹਾ ਹੋ ਰਹੀ ਹੈ। ਹੁਣ ਤੱਕ 400 ਦੇ ਕਰੀਬ ਬੇਅਦਬੀਆਂ ਹੋ ਚੁੱਕੀਆਂ ਨੇ, ਪਰ ਬੇਅਦਬੀ ਦੇ ਵਿੱਚ ਅਜੇ ਤੱਕ ਸਿੱਖ ਕੌਮ ਨੂੰ ਪੂਰਨ ਤੌਰ ਤੇ ਇਨਸਾਫ ਨਹੀਂ ਮਿਲਿਆ। ਪਰ ਦੂਜੇ ਪਾਸੇ ਹੁਣ ਹੋਰ ਤਰੀਕੇ ਦੀ ਘਟਨਾਵਾਂ ਵੀ ਜਿਹੜੀਆਂ ਆਉਣੀਆਂ ਸ਼ੁਰੂ ਹੋ ਗਈਆਂ ਨੇ, ਕਿਉਂਕਿ ਗਰਮੀ ਦੇ ਮਹੀਨੇ ਨੇ, ਉੱਪਰੋਂ ਤਪਦੀ ਧੁੱਪ ਹੈ, ਤਾਂ ਇਸ ਨੂੰ ਲੈ ਕੇ ਕਈ ਗੁਰਦੁਆਰਾ ਸਾਹਿਬ ਦੇ ਵਿੱਚ ਸੁੰਦਰੀਕਰਨ ਕੀਤਾ ਜਾ ਰਿਹਾ ਹੈ, ਉਸ ਨੂੰ ਸਜਾਇਆ ਜਾ ਰਿਹਾ ਹੈ। ਸਜਾਵਟ ਕਰਨੀ ਵੀ ਚਾਹੀਦੀ ਹੈ, ਪਰ ਉਹ ਸਜਾਵਟ ਦੇ ਨਾਲ ਵੱਡੀਆਂ ਘਟਨਾਵਾਂ ਵਾਪਰ ਰਹੀਆਂ ਨੇ। ਅੱਗ ਲੱਗਣ ਦੀਆਂ ਘਟਨਾਵਾਂ ਪੰਜਾਬ ਦੇ ਕਈ ਪਿੰਡਾਂ ਵਿੱਚੋਂ ਹੁਣ ਤੱਕ ਆ ਚੁੱਕੀਆਂ ਨੇ। ਤੇ ਇਸ ਵੇਲੇ ਦੀ ਇੱਕ ਹੋਰ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਹਰਿਆਣਾ ਪੰਜਾਬ ਦੀ ਸਰਹੱਦ ਉੱਤੇ ਵਸੇ ਪਿੰਡ ਪ੍ਰੇਮਪੁਰੇ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਭਿਆਨਕ ਅੱਗ ਲੱਗੀ ਹੈ, ਜਿਸ ਦੇ ਵਿੱਚ ਤਿੰਨ ਗੁਰੂ ਸਾਹਿਬ ਦੇ ਸਰੂਪ ਅਗਨੀ ਭੇਟ ਹੋ ਗਏ ਨੇ। ਗੁਰਦੁਆਰਾ ਸਾਹਿਬ ਦੀ ਇੱਕ ਇੱਕ ਚੀਜ਼ ਸੜ ਕੇ ਸੁਆਹ ਹੋ ਗਈ ਹੈ। ਤਾਂ ਗੱਲਬਾਤ ਕਰਾਂਗੇ, ਉਸ ਮੌਕੇ ਪੂਰੀ ਘਟਨਾ ਨੂੰ ਅੱਖੀਂ ਵੇਖਿਆ ਤੇ ਹੁਣ ਤੱਕ ਕੀ ਸਾਹਮਣੇ ਨਿਕਲ ਕੇ ਆਇਆ, ਅੱਗ ਲੱਗੀ ਕਿਉਂ ਹੈ। ਗੱਲਬਾਤ ਕਰਨ ਲਈ ਸਾਡੇ ਨਾਲ ਸਿੱਖ ਪ੍ਰਚਾਰਕ ਤੇ ਨਾਲ ਸਿੱਖ ਬੁਲਾਰੇ ਸਤਨਾਮ ਸਿੰਘ ਟਾਂਡਾ ਸਾਡੇ ਨਾਲ। ਸਤਨਾਮ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਤੇਜੀ ਬਾਈ, ਵੈਸੇ ਤਾਂ ਤੇਰਾ ਧੰਨਵਾਦ ਹੈ, ਤੂੰ ਸਾਰੇ ਲੋਕ ਮਸਲਿਆਂ ਤੇ ਬੋਲਦਾ, ਹਰ ਗੱਲ ਸਾਡੀ ਆਵਾਜ਼ ਬਣ ਕੇ ਸਾਹਮਣੇ ਆਉਣਾ। ਤੇ ਇਹ ਜਿਹੜਾ ਘਟਨਾ ਜਿਹੜੀ ਵਾਪਰੀ ਹੈ, ਇਹ ਘਟਨਾ ਜਿਹੜੀ ਹੈ ਦਿਲ ਨੂੰ ਵਲੂੰਧਰਨੇ ਵਾਲੀ, ਹਿਰਦੇ ਵਲੂੰਧਰਨ ਵਾਲੀ ਘਟਨਾ ਹੈ ਕਿ ਗੁਰੂ ਗ੍ਰੰਥ ਸਾਹਿਬ ਸਾਡਾ ਇਸ਼ਟ ਹੈ, ਸਾਡਾ ਰੱਬ ਹੈ। ਤੇ ਉਹਦੇ ਘਰ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਨੇ ਉਹ ਬਰਦਾਸ਼ਤ ਤੋਂ ਪਰੇ ਨੇ ਕਿ ਕਿਤੇ ਤਾਂ ਜਾਣ ਬੁੱਝ ਕੇ ਬੇਅਦਬੀਆਂ ਹੋ ਰਹੀਆਂ ਨੇ, ਕੋਈ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਗਾਇਬ ਕਰ ਦਿੰਦਾ, ਕੋਈ ਮਹਾਰਾਜ ਦੇ ਅੰਗ ਪਾੜ ਦਿੰਦਾ, ਫਿਰ ਉਹ ਬਾਅਦ ਚ ਮੰਦਬੁੱਧੀ ਦੱਸ ਦਿੰਦੇ ਵੀ ਇਹ ਤਾਂ ਬੰਦਾ ਮੰਦਬੁੱਧੀ ਸੀ ਜੀ। ਕਿ ਇਕੱਲੇ ਮੰਦਬੁੱਧੀਆਂ ਨੂੰ ਇਕੱਲੇ ਗੁਰੂ ਘਰ ਹੀ ਦਿਖਦੇ ਆ, ਇਕੱਲੇ ਗੁਰਦੁਆਰਾ ਸਾਹਿਬ 'ਚ ਬੇਅਦਬੀ, ਕਦੇ ਮੂਰਤੀ ਦਾ ਕਿਉਂ ਨਹੀਂ ਹੱਥ ਤੋੜਦੇ ਜਾ ਕੇ, ਕਿਸੇ ਹੋਰ ਜਾ ਕੇ ਕਿਸੇ ਕਬਰਸਤਾਨ ਤੇ ਕਿਉਂ, ਕਬਰਾਂ ਦੇ ਵਿੱਚ ਕਿਉਂ ਨਹੀਂ ਵੜਦੇ ਜਾ ਕੇ, ਕਿਸੇ ਗੱਡੀ ਟਰੱਕ ਦੇ ਮੂਹਰੇ ਕਿਉਂ ਨਹੀਂ ਵੱਜਦੇ ਜਾ ਕੇ, ਇਕੱਲੇ ਗੁਰੂ ਘਰਾਂ 'ਚ ਕਿਉਂ ਵੜਦੇ ਨੇ ਮੰਦਬੁੱਧੀ? ਸੋ ਬੜੇ ਮਸਲੇ ਜਿਹੜੇ ਇਹੋ ਜਿਹੇ ਨੇ ਜਿਹੜੇ ਹੁਣ ਤੱਕ, ਜਿਨ੍ਹਾਂ ਦਾ ਹੁਣ ਤੱਕ ਸਿੱਖ ਕੌਮ ਨੂੰ ਇਨਸਾਫ ਨਹੀਂ ਮਿਲਿਆ। ਤੇ ਦੂਜੇ ਪਾਸੇ ਗੁਰੂ ਘਰਾਂ ਦੇ ਸੁੰਦਰੀਕਰਨ ਨੂੰ, ਜਿਵੇਂ ਤੁਸੀਂ ਵੀ ਕਿਹਾ ਕਿ ਗੁਰੂ ਘਰਾਂ ਦੇ ਸੁੰਦਰੀਕਰਨ ਨੂੰ ਲੈ ਕੇ ਜਿੱਥੇ ਆਧੁਨਿਕਤਾ ਦੇ ਯੁੱਗ 'ਚ ਅਸੀਂ ਅੱਗੇ ਤੋਂ ਅੱਗੇ ਵੱਧਦੇ ਜਾ ਰਹੇ ਹਾਂ, ਉੱਥੇ ਕਿਤੇ ਨਾ ਕਿਤੇ ਇਹ ਚੀਜ਼ਾਂ ਦੇ ਨਾਲ ਇਹੋ ਜਿਹੀਆਂ ਘਟਨਾਵਾਂ ਵੀ ਵਾਪਰਦੀਆਂ ਨੇ। ਜਿਵੇਂ ਸਾਡੇ ਇਲਾਕੇ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਜਿਵੇਂ ਸਾਰੇ ਹੀ ਨਗਰ ਨਿਵਾਸੀਆਂ ਨੇ ਬੜੇ ਹੀ ਸੁਚੱਜੇ ਢੰਗ ਦੇ ਨਾਲ ਗੁਰੂ ਘਰ ਦਾ ਸੁੰਦਰੀਕਰਨ ਕੀਤਾ ਸੀ, ਤਨ ਮਨ ਧਨ ਨਾਲ ਸਾਰੇ ਸੇਵਾ ਕਰਦੇ ਸੀ, ਕਿਉਂਕਿ ਸਾਡੇ ਇਲਾਕੇ 'ਚ ਕੀ ਹੈ ਵੀ ਕੋਈ ਵੀ ਗ੍ਰੰਥੀ ਸਿੰਘ ਜਿਹੜਾ ਉਹ ਭੇਟਾ 'ਤੇ ਜਾਂ ਪੈਸਿਆਂ 'ਤੇ ਨਹੀਂ ਰੱਖਿਆ ਜਾਂਦਾ, ਲੋਕ ਆਪ ਮੁਹਾਰੇ ਸੇਵਾ ਕਰਦੇ ਨੇ। ਤੇ ਆਪ ਲੋਕ ਸੇਵਾ ਕਰਦੇ ਨੇ, ਨਿਤਨੇਮ ਦੀ ਸੇਵਾ ਆਪ ਕਰਨੀ, ਸਾਰੀ ਸੇਵਾ ਲੋਕ ਆਪ ਮੁਹਾਰੇ ਕਰਦੇ ਨੇ। ਇਸ ਕਰਕੇ ਪ੍ਰਬੰਧਕੀ ਢਾਂਚਾ ਜਿਹੜਾ ਹੁੰਦਾ ਉਹ ਕਿਸੇ ਤਰ੍ਹਾਂ ਦੀ ਉਹਨਾਂ ਨੂੰ ਕੋਈ ਤਨਖਾਹ ਨਹੀਂ, ਕਿਸੇ ਤਰ੍ਹਾਂ ਦਾ ਕੋਈ ਉਹ ਨਹੀਂ, ਸਿਰਫ ਇੱਕ ਨਿਸ਼ਕਾਮ ਸੇਵਕ ਨੇ ਸਾਰੇ। ਇਸ ਕਰਕੇ ਸਵੇਰੇ ਗੁਰਦੁਆਰਾ ਸਾਹਿਬ ਖੁੱਲ੍ਹਦਾ ਹੈ ਤੇ ਜਦੋਂ 7-8 ਵਜੇ ਸਮਾਪਤੀ ਹੁੰਦੀ, ਜਿੰਦਾ ਲਾ ਕੇ ਚਲੇ ਜਾਂਦੇ ਆ। ਉਹ ਤੋਂ ਬਾਅਦ ਸ਼ਾਮ ਵੇਲੇ ਆ ਕੇ ਗੁਰੂ ਘਰ ਖੁੱਲ੍ਹਦੇ ਆ। ਜਦੋਂ ਸ਼ਾਮ ਦਾ ਨਿਤਨੇਮ।
ਅੱਛਾ, ਪ੍ਰੇਮਪੁਰਾ ਦੀ ਜਿਹੜੀ ਪਿੰਡ ਦੀ ਘਟਨਾ ਆਈ ਹੈ, ਗੁਰਦੁਆਰਾ ਸਾਹਿਬ ਬਿਲਕੁਲ ਅੱਗ ਲੱਗਣ ਦੇ ਕਾਰਨ ਤਿੰਨ ਸਰੂਪ ਜਿਹੜੇ ਅਗਨੀ ਭੇਟ ਹੋ ਗਏ ਨੇ, ਇਸ ਮਾਮਲੇ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਇਆ, ਅੱਗ ਲੱਗੀ ਕਿਉਂ ਹੈ ਤੇ ਕੀ ਕੀ ਉਸ ਜਗ੍ਹਾ ਦੇ ਉੱਤੇ ਸੜ ਚੁੱਕਿਆ ਹੁਣ ਤੱਕ?
ਹੁਣ ਤੱਕ ਦੀ ਜੋ ਮੌਕੇ ਦੇ ਉੱਥੇ ਹਾਲਾਤ ਦੇਖੇ ਨੇ, ਕਿਉਂਕਿ ਗੁਰੂ ਘਰ ਦੇ ਇੱਕ ਪਾਠੀ ਸਿੰਘ ਨੇ ਦੱਸਿਆ ਕਿ ਉਹ 11 ਕੁ ਵਜੇ ਦੇ ਕਰੀਬ ਉਹ ਅਨਾਉਂਸਮੈਂਟ ਕਰਕੇ ਆਇਆ।
ਹਾਂਜੀ।
ਉਸ ਤੋਂ ਬਾਅਦ 12 ਵਜੇ ਸਾਰੀ ਘਟਨਾ ਜਿਹੜੀ ਆ ਵਾਪਰ ਚੁੱਕੀ ਸੀ। ਸਾਰਾ ਉੱਥੇ ਧੂੰਆਂ, ਸਾਰੇ ਦਰਬਾਰ ਸਾਹਿਬ ਦੇ ਵਿੱਚ ਧੂੰਆਂ ਧੂੰਆਂ ਸੀ, ਸਭ ਕੁਝ ਹੀ ਸੜ ਗਿਆ, ਮਤਲਬ ਇੱਕ ਵੀ ਚੀਜ਼ ਨਹੀਂ ਬਚੀ। ਮਹਾਰਾਜ ਦੇ ਸਰੂਪ ਵੀ ਅਗਨ ਭੇਟ ਹੋ ਗਏ, ਪਾਲਕੀ ਸਾਹਿਬ ਵੀ, ਚੰਦੋਆ ਸਾਹਿਬ ਵੀ, ਜਿੰਨਾ ਕੁਝ ਵੀ ਗੁਰੂ ਘਰ ਦੇ ਵਿੱਚ ਸੀਗਾ, ਇੱਕ ਪੱਖਿਆਂ ਦੇ ਫੰਗ ਤੱਕ ਸੜ ਕੇ ਨੀਚੇ ਗਿਰ ਗਏ।
ਅੱਛਾ।
ਇੰਨਾ ਜ਼ਿਆਦਾ ਮਤਲਬ ਅੱਗ ਇੰਨੀ ਭਿਆਨਕ ਸੀਗੀ।
ਅੱਛਾ ਸਤਨਾਮ, ਜਦੋਂ ਤੁਸੀਂ ਮੌਕੇ 'ਤੇ ਦੇਖਿਆ ਜਾ ਕੇ ਹਾਲਾਤ, ਕਿਉਂਕਿ ਤੁਹਾਡਾ ਪਿੰਡ ਬਿਲਕੁਲ ਨਜ਼ਦੀਕ ਹੈ, ਤੁਹਾਡਾ ਪੰਜਾਬ 'ਚ ਪੈਂਦਾ, ਉਹ ਹਰਿਆਣੇ ਦੇ ਬਸ ਮਤਲਬ ਕਿ ਥੋੜ੍ਹੀ 100-200 ਮੀਟਰ ਦੀ ਦੂਰੀ ਹੋਏਗੀ, ਪਰ ਜਦੋਂ ਗੁਰੂ ਸਾਹਿਬ ਦੇ ਅੰਗ ਤੁਸੀਂ ਦੇਖੇ ਹੋਣੇ ਸੜੇ, ਤਾਂ ਮਨ ਦੇ ਵਿੱਚ ਕੀ ਆਇਆ, ਕੀ ਬਲਬਲੇ ਸੀ ਉਸ ਸਮੇਂ ਦੇ ਵਿੱਚ, ਸਿੱਖ ਸੰਗਤਾਂ ਦੇ ਵਿੱਚ ਕਿਵੇਂ ਦਾ ਰੋਸ ਸੀ?
ਤੁਸੀਂ ਹੁਣ ਵੀ ਮੈਂ ਤੁਹਾਨੂੰ ਜਦੋਂ ਵੀਡੀਓ ਦੇ ਵਿੱਚ ਦਿਖਾਵਾਂ ਤੇ ਹਾਲਾਤ ਜਿਹੜੇ ਸੀ ਉਹ ਦੇਖਣ ਵਾਲੇ ਨਹੀਂ ਸੀ, ਐਂ ਲੱਗਦਾ ਸੀ ਜਿਵੇਂ ਆਪਣਾ ਕੋਈ ਘਰ ਦਾ ਮਰ ਗਿਆ ਹੋਵੇ, ਇੱਦਾਂ ਦੇ ਹਾਲਾਤ ਬਣ ਗਏ ਸੀ। ਮਤਲਬ ਇੰਨਾ ਮਨ ਦੁਖੀ ਹੋਇਆ, ਉਦਾਸ ਹੋਇਆ। ਤੇ ਹੁਣ ਸਾਰੇ ਇਲਾਕੇ ਨੇ ਅਸੀਂ ਇਹ ਉਪਰਾਲਾ ਕਰ ਰਹੇ ਹਾਂ ਅਸੀਂ ਕਿ ਇੱਕ ਪਾਠ ਅਸੀਂ ਕਰਾ ਕੇ ਤੇ ਮਹਾਰਾਜ ਦੇ ਜਿਹੜੇ ਸਰੂਪ ਨੇ ਅਸੀਂ ਨਾਡਾ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਜਗਜੀਤ ਸਿੰਘ ਉਹਨਾਂ ਨੂੰ ਤੇ ਗੁਰਦੁਆਰਾ ਮੰਜੀ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਸੁਖਵਿੰਦਰ ਸਿੰਘ ਉਹਨਾਂ ਨਾਲ ਸੰਪਰਕ ਕਰਕੇ, ਦਾਦੂਵਾਲ ਸਾਹਿਬ ਉਹਨਾਂ ਨਾਲ, ਹੋਰ ਸਾਰੇ ਜਿੰਨੇ ਵੀ ਪੰਥਕ ਸ਼ਖਸੀਅਤਾਂ ਨੇ ਸਭ ਨਾਲ ਸੰਪਰਕ ਕਰਕੇ, ਹੋਰ ਦੂਣ ਖੇਤਰ ਦੀ ਸਾਡੀ ਕਮੇਟੀ ਹੈ ਉਹਨਾਂ ਨੂੰ ਬੁਲਾਇਆ ਮੌਕੇ 'ਤੇ, ਤੇ ਉਹ ਮਹਾਰਾਜ ਦੇ ਜਿਹੜੇ ਸਰੂਪ ਸੀ ਸਤਿਕਾਰ ਸਮੇਤ ਅਸੀਂ ਉਹ ਨਾਡਾ ਸਾਹਿਬ ਪਹੁੰਚਾ ਦਿੱਤੇ ਤੇ ਅੱਗੇ ਹੁਣ ਗੋਇੰਦਵਾਲ ਸਾਹਿਬ ਜਿਹੜੇ ਲੈ ਕੇ ਜਾਣ ਦੇ ਲਈ ਅਸੀਂ ਤਿਆਰੀ ਕਰੀ ਹੈ।
ਹਾਂਜੀ। ਪਰ ਜਿਸ ਤਰੀਕੇ ਨਾਲ ਸੁੰਦਰੀਕਰਨ ਦੇ ਨਾਲ ਸਜਾਵਟਾਂ ਸ਼ੁਰੂ ਹੋ ਗਈਆਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ, ਏਸੀ ਲਗਾਉਣੇ ਜਾਂ ਫਿਰ ਸੀਲਿੰਗ ਲਗਾਉਣੀ, ਹੋਰ ਕਈ ਤਰ੍ਹਾਂ ਦੀ ਸਜਾਵਟਾਂ ਕੀਤੀਆਂ ਜਾ ਰਹੀਆਂ, ਉਹਦੇ ਨਾਲ ਕਿਤੇ ਨਾ ਕਿਤੇ ਲੱਗ ਨਹੀਂ ਰਿਹਾ ਕਿ ਇਹ ਘਟਨਾਵਾਂ ਲਗਾਤਾਰ ਵਾਪਰ ਰਹੀਆਂ ਨੇ ਪੰਜਾਬ ਦੇ ਪਿੰਡਾਂ ਦੇ ਵਿੱਚ? ਗੁਰੂ ਸਾਹਿਬ ਦੇ ਜਿਹੜੇ ਅੰਗ ਸੜ ਰਹੇ ਨੇ, ਇੱਕ ਤਰ੍ਹਾਂ ਦੀ ਬਹੁਤ ਵੱਡੀ ਬੇਅਦਬੀ ਹੋ ਰਹੀ ਹੈ ਕਿ ਇੱਕ ਗੁਰੂ ਸਾਡੀ ਅੱਖਾਂ ਦੇ ਸਾਹਮਣੇ ਜਲ ਜਾਣਾ, ਉਹ ਵੀ ਸਾਡੀ ਗਲਤੀਆਂ ਕਾਰਨ, ਤਾਂ ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਹ ਹੈ ਤਾਂ ਜੀ ਤੁਸੀਂ ਦੇਖੋ ਵੀ ਸੁੰਦਰੀਕਰਨ ਕਰਨਾ ਆਧੁਨਿਕ ਯੁੱਗ ਦੀ ਇੱਕ ਲੋਕਾਂ ਨੇ ਹੋੜ ਸਮਝ ਲਈ ਵੀ ਜਿੰਨਾ ਸੋਹਣਾ ਦੂਜੇ ਨੇ ਬਣਾਇਆ ਉਹ ਤੋਂ ਮੈਂ ਵੱਧ ਸੋਹਣਾ ਬਣਾਵਾਂ, ਜਦੋਂ ਕਿ ਪਹਿਲਾਂ ਇੱਦਾਂ ਦਾ ਨਹੀਂ ਸੀ।
ਹਾਂ, ਬਿਲਕੁਲ।
ਪਹਿਲਾਂ ਜੋ ਵੀ ਸਾਦਾਪਣ ਹੁੰਦਾ ਸੀ, ਸਿੰਪਲ ਗੁਰੂ ਘਰ ਹੁੰਦੇ ਸੀ ਤੇ ਅਸੀਂ ਸੰਗਮਰਮਰ ਦੇ ਪਿੱਛੇ ਪੈ ਗਏ, ਅਸੀਂ ਆਧੁਨਿਕਰਨ ਦੇ ਪਿੱਛੇ ਪੈ ਗਏ, ਜਦ ਕਿ ਗ੍ਰੰਥੀ ਸਿੰਘਾਂ ਦੇ ਘਰ ਵੀ ਕੱਚੇ ਹੁੰਦੇ ਹੈ।
ਹਾਂ।
ਪਾਠੀ ਸਿੰਘਾਂ ਦੇ ਅੱਜ ਕੱਲ੍ਹ ਕੋਈ ਰਿਸ਼ਤੇ ਕਰਨ ਨੂੰ ਤਿਆਰ ਨਹੀਂ ਹੁੰਦਾ, ਕਿਉਂਕਿ ਅਸੀਂ ਉਹਨਾਂ ਨੂੰ ਬਣਦਾ ਮਾਣ ਸਨਮਾਨ ਨਹੀਂ ਦੇ ਪਾਉਂਦੇ।
ਹੂੰ ਬਿਲਕੁਲ।
ਸਾਡੇ ਚਲੋ ਸਾਡੇ ਇਲਾਕੇ ਦੇ ਵਿੱਚ ਇਸ ਚੀਜ਼ ਦਾ ਆਪਾਂ ਕਹਿ ਸਕਦੇ ਹਾਂ ਕਿ ਸਾਡੇ ਲੋਕ, ਮਹਾਰਾਜ ਦੀ ਕਿਰਪਾ ਹੈ ਸਾਡੇ 'ਤੇ ਵੀ ਇਸ ਇਲਾਕੇ ਦੇ ਵਿੱਚ ਕੋਈ ਇਹੋ ਜਿਹੀ ਹੈ ਨਹੀਂ ਗੱਲਬਾਤ, ਪਰ ਨਾਲ ਦੇ ਇਲਾਕੇ ਜਿਹੜੇ ਮੋਹਾਲੀ ਜ਼ਿਲ੍ਹੇ ਦੇ ਬਹੁਤ ਸਾਰੇ ਪਿੰਡ ਇਹੋ ਜਿਹੇ ਨੇ ਜਿੱਥੇ ਗ੍ਰੰਥੀ ਸਿੰਘਾਂ ਦੇ ਘਰ ਅੱਜ ਤੱਕ ਕੱਚੇ ਨੇ।
ਹੂੰ ਹੂੰ ਘਰ ਵੀ ਕੱਚੇ, ਹਾਂ, ਉੱਥੇ ਕੁਛ ਨਹੀਂ ਦੇਣਾ ਕਿਸੇ ਨੂੰ।
ਲੋਕ ਉੱਥੇ ਕਿਸੇ ਨੂੰ ਦੇ ਕੇ ਰਾਜੀ ਨਹੀਂ ਲੋਕ, ਤੇ ਗੁਰੂ ਘਰਾਂ ਦੇ ਵਿੱਚ ਅਸੀਂ ਇੰਨਾ ਇੰਨਾ ਪੈਸਾ ਅੰਨ੍ਹੇਵਾਹ ਵਰਤ ਦਿੰਦੇ ਹਾਂ।
ਹੂੰ
ਮੈਂ ਦਾਨੀ ਸੱਜਣਾਂ ਨੂੰ ਵੀ ਇਹ ਬੇਨਤੀ ਕਰਾਂਗਾ ਕਿ ਅਕਲੀ ਸਾਹਿਬ ਸੇਵੀਐ, ਅਕਲੀ ਕੀਚੈ ਦਾਨ।
ਹੂੰ ਹੂੰ
ਦਾਨ ਜਿਹੜਾ ਅਕਲ ਨਾਲ ਕਰਨਾ ਹੈ, ਤੇ ਤੁਸੀਂ ਜਦੋਂ ਅੰਨ੍ਹੇਵਾਹ ਇਹ ਪੈਸਾ ਲਟਾਉਂਦੇ ਹੋ, ਤੇ ਹੁਣ ਅੱਜ ਕੱਲ੍ਹ ਕੀ ਹੈ ਕਿ ਚਾਈਨੀਜ਼ ਸਮਾਨ ਬਹੁਤ ਜ਼ਿਆਦਾ ਆ ਰਿਹਾ।
ਹਾਂ।
ਅਸੀਂ ਕੀ ਕਰਦੇ ਹਾਂ, ਗੁਰੂ ਘਰਾਂ ਦੇ ਵਿੱਚ ਵੈਟਮ ਸਟ੍ਰਿਪ ਲਾ ਦਿੰਦੇ ਹਾਂ, ਜਿਹੜੀ ਆਪਾਂ ਦੇਖਦੇ ਹਾਂ ਕਿ PVC ਦੇ ਵਿੱਚ ਇੱਕ ਲਾਈਟ ਜਗ ਰਹੀ ਹੁੰਦੀ ਹੈ ਬਲੂ ਜਿਹੇ ਕਲਰ ਦੀ, ਰੈੱਡ ਕਲਰ ਦੀ, ਹੈ ਨਾ।
ਹੂੰ ਹਾਂ ਹਾਂ ਹਾਂ।
ਅਤੇ ਇੱਕ ਫਿਰ ਅੱਜ ਕੱਲ੍ਹ ਪੱਖੇ ਜਿਹੜੇ ਨੇ ਇਹਨਾਂ ਦੇ ਫੰਗ ਪਲਾਸਟਿਕ ਦੇ ਨੇ, ਪਰ ਪਲਾਸਟਿਕ ਦੇ ਨੇ।
ਹੂੰ ਹੂੰ
ਇਹ ਕੀ ਹੁੰਦਾ, ਕੁਛ ਟਾਈਮ ਬਾਅਦ ਜਾਮ ਹੋ ਕੇ ਹੀਟ ਹੋ ਜਾਂਦਾ ਅਤੇ ਪੱਖੇ ਨੂੰ ਹੀ ਅੱਗ ਲੱਗ ਜਾਂਦੀ ਹੈ। ਬਹੁਤ ਸਾਰੇ ਗੁਰੂ ਘਰਾਂ ਦੇ ਵਿੱਚ ਤੁਸੀਂ ਉੱਥੋਂ ਦੀਆਂ ਵੀਡੀਓਜ਼ ਕੱਢ ਕੇ ਦੇਖੋ ਅਤੇ ਘਟਨਾ ਜਿਹੜੀ ਹੈ ਪੱਖੇ ਤੋਂ ਸ਼ੁਰੂ ਹੋਈ ਹੈ, ਜਾਂ AC ਨੂੰ ਅੱਗ ਲੱਗ ਗਈ, ਪੱਖੇ ਨੂੰ ਅੱਗ ਲੱਗੀ, ਜਾਂ ਕੋਈ ਬੱਲਬ ਬਲਾਸਟ ਹੋ ਗਿਆ।
ਹਾਂ। ਹੂੰ ਹੂੰ
ਸੋ ਇਸ ਕਰਕੇ ਜਾਂ ਤਾਂ ਗੁਰੂ ਘਰਾਂ ਦੇ ਵਿੱਚ ਜਿਹੜੇ ਹੁਣ ਗੁਰੂ ਘਰਾਂ ਦੇ ਵਿੱਚ ਕੈਮਰੇ ਵੀ ਲਾਏ ਜਾਂਦੇ, ਅਸੀਂ ਕੀ ਕਰਦੇ, ਕੈਮਰਾ ਵੀ ਉੱਪਰੇ ਆ ਅਤੇ DVR ਵੀ ਆਪਾਂ ਉੱਪਰੇ ਫਿੱਟ ਕਰ ਦਿੰਦੇ ਹਾਂ।
ਹੂੰ
ਹੁਣ ਜਦੋਂ ਇਸ ਪਿੰਡ ਦੇ ਵਿੱਚ ਤੁਸੀਂ ਦੇਖੋ ਪ੍ਰੇਮਪੁਰੇ ਦੇ ਵਿੱਚ ਕਿ ਜਦੋਂ ਸੜਿਆ ਤਾਂ ਸਾਰਾ ਕੁਝ ਹੀ ਸੜ ਗਿਆ।
ਹਾਂ
ਹੁਣ ਉੱਥੇ ਕੁਝ ਵੀ ਪ੍ਰੂਫ ਨਹੀਂ ਮਿਲ ਸਕਦਾ ਕਿ ਕਿਵੇਂ ਕੀ ਹੋਇਆ ਹੋਏਗਾ। ਹਾਰਡ ਡਿਸਕ ਜੇ ਬਚੀ ਹੋਈ ਮਾੜੀ ਮੋਟੀ, ਸ਼ਾਇਦ 'ਚੋਂ ਕੋਈ ਡਾਟਾ ਆ ਜਾਵੇ, ਨਹੀਂ ਤੇ ਕੁਛ ਵੀ ਨਹੀਂ ਉੱਥੇ ਬਚਿਆ।
ਹਾਂ ਹਾਂ, ਪਤਾ ਲੱਗ ਸਕੇ। ਪਤਾ ਹੀ ਨਹੀਂ ਕਿੱਧਰੋਂ ਸ਼ਾਰਟ ਸਰਕਟ ਨਾਲ ਹੋਇਆ ਜਾਂ ਕਿਵੇਂ ਲੱਗੀ ਹੈ, ਕੁਛ ਨਹੀਂ ਪਤਾ ਲੱਗਣਾ।
ਹੁਣ ਤੱਕ ਹੁਣ ਜਾਂਚ ਕਮੇਟੀ ਬਣਾਈ ਹੈ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, 3 ਮੈਂਬਰੀ, ਅਤੇ ਉਹਦੇ 'ਚ ਦੇਖੋ ਕੀ ਨਿਕਲ ਕੇ ਸਾਹਮਣੇ ਆਉਂਦਾ ਕਿ ਹਲੇ ਤੱਕ ਸਿਰਫ ਸ਼ੋਰਟ ਸਰਕਟ ਹੀ ਮੰਨਿਆ ਜਾ ਰਿਹਾ ਵੀ ਸ਼ੋਰਟ ਸਰਕਟ ਦੇ ਨਾਲ ਅੱਗ ਲੱਗੀ ਹੈ।
ਹੂੰ ਹੂੰ ਅੱਛਾ, ਇੱਕ ਚੀਜ਼ ਮੈਂ ਹੋਰ ਦੇਖੀ ਹੈ ਕਿ ਆਪਾਂ ਸਾਰੇ ਹੀ, ਸਿੱਖ ਜਗਤ ਹੋ ਗਿਆ ਜਾਂ ਫਿਰ ਹੋਰ ਧਰਮਾਂ ਦੇ ਲੋਕ ਵੀ ਗੁਰੂ ਸਾਹਿਬ ਨੂੰ ਤਾਂ ਮੰਨਦੇ ਹਾਂ, ਪਰ ਗੁਰੂ ਸਾਹਿਬ ਦੀ ਨਹੀਂ ਮੰਨਦੇ। ਤਾਂ ਇਹ ਚੀਜ਼ਾਂ ਬਹੁਤ ਘਾਟ ਹੈ, ਕਿਉਂਕਿ ਪਹਿਲਾਂ ਵੀ ਸਮਾਂ ਸੀ ਜਦੋਂ ਗੁਰੂ ਸਾਹਿਬ ਨੂੰ ਕੋਈ ਏਸੀ ਦੀ ਲੋੜ ਨਹੀਂ ਪੈਂਦੀ ਸੀ, ਕੋਈ ਜ਼ਿਆਦਾ ਸੁੰਦਰੀਕਰਨ ਦੀ ਲੋੜ ਨਹੀਂ ਪੈਂਦੀ। ਉਸ ਸਮੇਂ ਦੇ ਵਿੱਚ ਵੀ ਜਿਹੜੇ ਗੁਰੂ ਸਾਹਿਬ ਗੁਰੂ ਸਿੱਖ ਗੁਰੂ ਆ, ਸਿੱਖਾਂ ਦਾ ਗੁਰੂ ਸੀ। ਪਰ ਹੁਣ ਜ਼ਿਆਦਾਤਰ ਜਦ ਤੱਕ ਇਹ ਏਸੀ ਜਾਂ ਹੋਰ ਚੀਜ਼ਾਂ ਆਈਆਂ ਨੇ, ਇਹ ਨਹੀਂ ਕਿ ਲਾਉਣਾ ਚਾਹੀਦਾ, ਲਾਓ, ਪਰ ਜਿਹੜੀਆਂ ਸੰਭਾਲ ਗ੍ਰੰਥੀ ਸਿੰਘਾਂ ਨੂੰ, ਕਮੇਟੀਆਂ ਨੂੰ ਕਿਵੇਂ ਕਰਨੀ ਚਾਹੀਦੀ?
ਉਹਨਾਂ ਨੂੰ ਇੱਕ ਤਾਂ ਸੁਚੱਜੇ ਢੰਗ ਦੇ ਨਾਲ ਪ੍ਰਬੰਧ ਜਿਹੜੇ ਨੇ ਉਹ ਦੇਖਣੇ ਚਾਹੀਦੇ। ਤੁਸੀਂ ਦੇਖੋ ਕਿਸੇ ਵੀ ਗੁਰੂ ਘਰ ਦੇ ਪ੍ਰਧਾਨ ਦਾ ਮੁੰਡਾ ਗ੍ਰੰਥੀ ਸਿੰਘ ਨਹੀਂ ਹੋਣੇਗਾ।
ਹੂੰ
ਕਿਸੇ ਵੀ ਗੁਰੂ ਘਰ ਦਾ ਤੁਸੀਂ ਜਾ ਕੇ ਦੇਖੋ, ਮੈਨੂੰ ਦਿਖਾ ਦਿਓ ਕਿਸੇ ਦਾ ਜੇ ਹੋਵੇ, ਕੋਈ ਰੇਅਰ ਹੋਏਗਾ ਦਸਾਂ 'ਚੋਂ ਇੱਕ।
ਹਾਂ।
ਅਤੇ ਉਹ ਕੀ ਕਰਦੇ, ਗਰੀਬ ਘਰਾਂ ਦੇ ਬੱਚੇ ਜਿਹੜੇ ਆ ਉਹ ਗ੍ਰੰਥੀ ਸਿੰਘ ਬਣਦੇ ਆ, ਪਾਠੀ ਸਿੰਘ ਬਣਦੇ ਆ, ਉਹਨਾਂ ਨੂੰ ਬਣਦਾ ਮਾਣ ਸਨਮਾਨ ਵੀ ਨਹੀਂ ਮਿਲਦਾ। ਫਿਰ ਉਹ ਕੀ ਕਰਦੇ ਆ ਵੀ ਗੁਰਦੁਆਰਾ ਸਾਹਿਬ ਦੇ ਨਾਲ ਨਾਲ ਉਹ ਬਾਹਰ ਕਿਤੇ ਕੋਈ ਕੰਮ ਕਰ ਰਹੇ ਹੁੰਦੇ ਆ।
ਹੂੰ ਹੂੰ
ਉਹਨਾਂ ਨੂੰ ਆਪਣਾ ਜੀਵਨ ਨਿਰਵਾਹ ਚਲਾਉਣਾ, ਆਪਣੇ ਬੱਚਿਆਂ ਨੂੰ ਚੰਗੇ ਸਕੂਲਾਂ 'ਚ ਪੜ੍ਹਾਉਣਾ, ਹਾਇਰ ਐਜੂਕੇਸ਼ਨ ਦੇਣੀ ਆ, ਅਤੇ ਉਹਨਾਂ ਨੂੰ ਫਿਰ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਲਈ ਆਮਦਨ ਚਾਹੀਦੀ ਹੈ, ਕੋਈ ਰੇਹੜੀ ਵੀ, ਕਿਉਂਕਿ ਉਹਨਾਂ ਨੂੰ ਫਿਰ ਬਣਦੀ ਆਮਦਨ, ਬਣਦਾ ਮਾਣ ਸਨਮਾਨ ਉਹਨਾਂ ਨੂੰ ਮਿਲ ਨਹੀਂ ਰਿਹਾ।
ਹਾਂ, ਕੋਈ ਰੇਹੜੀ ਲਾ ਕੇ ਬੈਠੇ ਆ, ਕੋਈ ਕੁਛ ਕਰ, ਹਾਂ
ਨਹੀਂ ਤੇ ਫਿਰ ਗੁਰੂ ਘਰਾਂ ਨੂੰ, ਜੇ ਗੁਰੂ ਘਰਾਂ ਦੇ ਵਿੱਚ ਰਹਿੰਦੇ ਗ੍ਰੰਥੀ ਸਿੰਘਾਂ ਨੂੰ, ਕੀਰਤਨੀਆਂ ਨੂੰ ਬਣਦਾ ਪੂਰਾ ਸਤਿਕਾਰ ਮਿਲੇ, ਉਹਨਾਂ ਨੂੰ ਰੋਜ਼ਮੱਰਾ ਦੀ ਜ਼ਿੰਦਗੀ ਦਾ ਗੁਜ਼ਾਰਾ ਕਰਨ ਦੇ ਲਈ ਬਣਦਾ ਵੇਤਨ ਮਿਲੇ, ਅਤੇ ਉਹ ਤਾਂ ਗੁਰੂ ਘਰਾਂ 'ਚ 24 ਘੰਟੇ ਬੈਠਣ, ਸਾਰਾ ਪ੍ਰਬੰਧ ਉਹ ਦੇਖਣ।
ਹਾਂ। ਹੂੰ ਹੂੰ
ਮੈਂ ਕਹਿੰਦਾ ਫਿਰ ਇਹਨਾਂ ਚੀਜ਼ਾਂ 'ਤੇ ਅਸੀਂ ਕੁਛ ਪਰਸੈਂਟ ਤਾਂ ਹੱਲ ਕੱਢ ਲਾਂਗੇ ਇਹਦਾ, ਆਪਾਂ ਠੱਲ ਪਾਈ ਜਾ ਸਕਦੀ ਹੈ।
ਹੂੰ ਬਿਲਕੁਲ।
ਤੇ ਜਦੋਂ ਆਪਾਂ ਉਹਨਾਂ ਨੂੰ ਕੋਈ ਮਾਣ ਸਤਿਕਾਰ ਦੇ ਹੀ ਨਹੀਂ ਸਕਦੇ, ਫਿਰ ਉਹ ਕੀ ਕਰਦੇ ਆ ਵਿਚਾਰੇ? ਜਿੰਦਾ ਲਾ ਕੇ ਆਪਦਾ ਕੰਮ ਕਰਦੇ ਫਿਰਦੇ ਆ। ਮੁੜ ਕੇ ਪਿੱਛੋਂ ਹੀ ਪਤਾ ਲੱਗਦਾ ਵੀ ਉੱਥੇ ਕੋਈ ਅੰਗ ਪਾੜ ਗਿਆ, ਉੱਥੇ ਕੋਈ ਮਹਾਰਾਜ ਦਾ ਸਰੂਪ ਥੱਲ ਗਿਆ। ਤੇ ਹੁਣ ਸਾਡੇ ਇਲਾਕੇ 'ਚ ਵੈਸੇ ਇਹ ਦੇਖਿਆ ਜਾ ਸਕਦਾ ਕਿ ਸਾਡੇ ਇਲਾਕੇ 'ਚ ਕਿਰਪਾ ਬੜੀ ਹੈ ਮਹਾਰਾਜ ਦੀ, ਅੱਜ ਤੱਕ ਕਦੇ ਇਹੋ ਜਿਹਾ ਕੁਝ ਹੋਇਆ ਨਹੀਂ ਸੀ।
ਹੋਇਆ ਨਹੀਂ, ਹਾਂ।
ਇਹ ਪਹਿਲੀ ਵਾਰ ਇਹ ਘਟਨਾ ਹੋਈ ਹੈ ਤੇ ਸਾਰਾ ਹੀ ਇਲਾਕਾ ਇੱਕ ਕਹਿ ਲਓ ਵੀ ਗਮ 'ਚ ਡੁੱਬਿਆ ਹੋਇਆ। ਅੱਜ ਇੰਨੇ ਦੁਖੀ ਨੇ ਸਾਰੇ ਲੋਕ, ਸਭ ਨੇ ਬਾਣੀ ਪੜ੍ਹਨੀ, ਪਾਠ ਕਰਨੇ, ਹੁਣ ਆਪਣੇ ਨਿਤਨੇਮ ਤੋਂ ਵੱਧ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ ਵੀ ਮਹਾਰਾਜ ਤੋਂ ਮਾਫੀ ਮੰਗੀਏ, ਮਹਾਰਾਜ ਕੀ ਭੁੱਲ ਹੋਈ ਹੈ ਸਾਡੇ ਤੋਂ ਇਹ।
ਪਿੰਡ ਦੇ ਪੂਰੇ ਲੋਕ ਰੋਂਦੇ ਹੋਣੇ ਸਤਨਾਮ, ਜਦੋਂ ਤੁਸੀਂ ਦੇਖਿਆ, ਕਿਉਂਕਿ ਤੁਹਾਡੇ ਇਲਾਕੇ ਦੇ ਵੀ ਪਿੰਡ ਦੇ, ਤਾਂ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਅੰਗ ਦੇਖੇ ਹੋਣੇ ਅੱਖਾਂ ਨਾਲ, ਕਿਉਂਕਿ ਹਰ ਬੰਦਾ ਗੁਰੂ ਮੰਨਦਾ ਹੈ, ਜਦੋਂ ਅੱਖਾਂ ਦੇ ਵਿੱਚ ਹੰਝੂ ਹੋਣੇ ਤਾਂ ਕੀ ਭਾਣਾ ਵਾਪਰਿਆ ਸੀ ਉਸ ਵੇਲੇ?
ਗੁਰੂ ਗ੍ਰੰਥ ਸਾਹਿਬ ਇਕੱਲੇ ਸਿੱਖਾਂ ਦਾ ਗੁਰੂ ਨਹੀਂ ਹੈਗਾ, ਦੁਨੀਆ ਇੱਕ ਪੂਰੀ ਆਲਮ ਦਾ, ਪੂਰੇ ਦੁਨੀਆ ਦਾ, ਸਾਰੇ ਸੰਸਾਰ ਦਾ ਰੱਬ ਹੈ, ਲਾਰਡ ਆਫ ਨੇਸ਼ਨ ਹੈ ਗੁਰੂ ਗ੍ਰੰਥ ਸਾਹਿਬ, ਜਿਹਦੇ 'ਚ ਸਾਰੇ ਧਰਮਾਂ ਦੇ ਪੈਰੋਕਾਰਾਂ ਦੀ ਬਾਣੀ ਹੈ, ਸਭ ਨੂੰ ਸਤਿਕਾਰ ਦਿੱਤਾ ਗਿਆ, ਹਰੇਕ ਜਾਤ ਬਰਾਦਰੀ ਨੂੰ ਸਤਿਕਾਰ ਦਿੱਤਾ ਗਿਆ। ਸੋ ਗੁਰੂ ਗ੍ਰੰਥ ਸਾਹਿਬ ਦੇ ਤੋਂ ਕਦੇ ਵੀ ਤੁਸੀਂ ਦੇਖੋਗੇ, ਤੁਹਾਨੂੰ ਮੰਦਿਰ ਦੇ ਵਿੱਚੋਂ ਕਦੇ ਅੱਲਾ ਅੱਲਾ ਦੀ ਆਵਾਜ਼ ਨਹੀਂ ਸੁਣੂਗੀ, ਕਦੇ ਵੀ ਤੁਹਾਨੂੰ ਮਸਜਿਦ ਦੇ ਵਿੱਚੋਂ ਰਾਮ ਰਾਮ ਦੀ ਆਵਾਜ਼ ਨਹੀਂ ਸੁਣੂਗੀ। ਇੱਕ ਇਕੱਲਾ ਗੁਰੂ ਘਰ ਦਾ ਸਪੀਕਰ ਹੈ, ਜਦੋਂ ਬੋਲੂਗਾ ਤੂੰ ਹੀ ਰਾਮ ਹੈ, ਤੂੰ ਰਹੀਮ ਹੈ, ਤੂੰ ਕਰੀਮ ਕ੍ਰਿਸ਼ਨ ਖੁਦਾ ਹੁਆ, ਸਾਂਝੀ ਵਾਲਤਾ ਦਾ ਉਪਦੇਸ਼, ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਸੈ ਬਾਹਰਾ ਜੀਓ। ਇਸ ਕਰਕੇ ਸਾਰੇ ਹੀ ਦੁਨੀਆ ਦੇ ਲੋਕ ਗੁਰੂ ਗ੍ਰੰਥ ਸਾਹਿਬ ਨੂੰ ਸਤਿਕਾਰ ਕਰਦੇ ਨੇ। ਤੁਸੀਂ ਦੇਖੋ ਦਰਬਾਰ ਸਾਹਿਬ ਜਾ ਕੇ ਉੱਥੇ ਤੁਸੀਂ ਇਹ ਨਹੀਂ ਦੇਖੋਗੇ ਇਕੱਲੇ ਸਿੱਖ ਉੱਥੇ ਮੱਥਾ ਟੇਕ ਰਹੇ ਨੇ, ਉੱਥੇ ਹਿੰਦੂ, ਮੁਸਲਮਾਨ, ਸਿੱਖ, ਬੋਧੀ, ਜੈਨੀ, ਪਾਰਸੀ ਸਾਰੇ ਲੋਕ ਆ ਕੇ ਗੁਰੂ ਗ੍ਰੰਥ ਸਾਹਿਬ ਨੂੰ ਸਤਿਕਾਰ ਦਿੰਦੇ ਨੇ। ਸੋ ਇਸ ਕਰਕੇ ਗੁਰੂ ਗ੍ਰੰਥ ਸਾਹਿਬ ਸਾਰੀ ਦੁਨੀਆ ਦਾ ਰੱਬ ਹੈ, ਸਾਰੀ ਦੁਨੀਆ ਦਾ ਰਹਿਬਰ ਹੈ, ਸਾਰੀ ਦੁਨੀਆ ਨੂੰ ਗਿਆਨ ਵੰਡਦਾ, ਗਿਆਨ ਦਾ ਖਜ਼ਾਨਾ ਹੈ। ਅੱਜ ਵੀ ਬਹੁਤ ਸਾਰੀਆਂ ਖੋਜਾਂ ਜਿਹੜੀਆਂ ਨੇ ਗੁਰੂ ਗ੍ਰੰਥ ਸਾਹਿਬ ਤੋਂ ਸੇਧ ਲੈ ਕੇ, ਜੇ ਰਾਮ ਮੰਦਿਰ ਦੀ ਵੀ ਆਪਾਂ ਗੱਲ ਕਰੀਏ ਨਾ ਤੇ ਉਹਦਾ ਵੀ ਜੇ ਮਸਲਾ ਹੱਲ ਹੋਇਆ, ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਵੀ ਉੱਥੇ ਹਵਾਲੇ ਦਿੱਤੇ ਗਏ ਆ ਵੀ ਰਾਮ ਸ਼ਬਦ ਦਾ ਇੱਥੇ ਜ਼ਿਕਰ ਆਇਆ। ਭਾਵੇਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜਾ ਰਾਮ ਸ਼ਬਦ ਦਾ ਜ਼ਿਕਰ ਆਇਆ, ਉਹ ਇੱਕ ਕਰਤੇ ਦਾ ਗੱਲ ਕੀਤੀ ਹੈ, ਕਰਤੇ ਨੂੰ ਤੂੰ ਹੀ ਰਾਮ ਹੈ, ਤੂੰ ਰਹੀਮ ਹੈ, ਤੂੰ ਕਰੀਮ ਕ੍ਰਿਸ਼ਨ ਖੁਦਾ ਹੁਆ, ਸਾਂਝੀ ਗੱਲ ਕੀਤੀ ਹੈ।
ਸਾਂਝੀ ਗੱਲ।
ਪਰ ਹਵਾਲਾ ਜਿਹੜਾ ਦਿੱਤਾ ਗਿਆ ਕੋਰਟ ਦੇ ਵਿੱਚ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਰਾਮ ਦਾ ਜ਼ਿਕਰ ਆਇਆ ਹੋਇਆ, ਇੱਕ ਰਾਮ ਦਸ਼ਰਥ ਕਾ ਬੇਟਾ, ਇਹ ਗੱਲ ਹੋਈ ਹੈ, ਤੇ ਉਹ ਉੱਦਾਂ ਦੇ ਹਵਾਲੇ ਜਿਹੜੇ ਆ ਦਿੱਤੇ ਗਏ ਆ ਉੱਥੇ। ਸੋ ਇਸ ਕਰਕੇ ਅਸੀਂ ਤਾਂ ਮੈਂ ਇਹੀ ਗੱਲ ਕਰਾਂਗਾ ਕਿ ਭਾਈ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਜੇ ਆਪਾਂ ਮੁੱਖ ਰੱਖਣਾ, ਸਾਡਾ ਸਾਰਾ ਇਲਾਕਾ ਇਸ ਗੱਲ ਦੇ ਗਮ ਦੇ ਵਿੱਚ ਡੁੱਬਿਆ ਹੋਇਆ ਕਿ ਸਾਡੇ ਇਲਾਕੇ 'ਚ ਪਹਿਲੀ ਵਾਰ ਇਹੋ ਜਿਹੀ ਅਣਸੁਖਾਵੀਂ ਘਟਨਾ ਵਾਪਰੀ ਹੈ। ਸਾਰੇ ਹੀ ਲੋਕ ਰੋਏ ਆ, ਬੱਚੇ ਤੋਂ ਲੈ ਕੇ ਵੱਡੇ ਤੱਕ ਸਾਰੇ ਹੀ ਰੋਂਦੇ ਆ। ਅੱਜ ਤੱਕ ਲੋਕਾਂ ਦੇ ਘਰਾਂ 'ਚ ਚੱਜ ਨਾਲ ਰੋਟੀ ਨਹੀਂ ਬਣੀ, ਲੋਕ ਇੰਨੇ ਦੁਖੀ ਨੇ ਇਸ ਘਟਨਾ ਤੋਂ। ਤੇ ਹੁਣ ਅਸੀਂ ਆਪਣੀ ਭੁੱਲ ਬਖਸ਼ਾਉਣ ਦੀ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ ਵੀ ਕਿਸ ਤਰੀਕੇ ਨਾਲ ਅਸੀਂ ਪਾਠ ਕਰਾਈਏ, ਅਸੀਂ ਲੜੀ ਚਲਾਈਏ, ਕਿਵੇਂ ਕਰਕੇ ਮਹਾਰਾਜ ਤੋਂ ਅਸੀਂ ਆਪਣੀ ਭੁੱਲ ਬਖਸ਼ਵਾ ਲਈਏ ਕਿ ਕੀ ਗਲਤੀ ਹੋਈ।
ਗੁਰਦੁਆਰੇ ਦੇ ਦੁਆਰੇ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਿੱਖ ਸੰਗਤਾਂ ਦਾ ਕਿਵੇਂ ਸਹਿਯੋਗ ਮਿਲ ਰਿਹਾ? ਕਿਉਂਕਿ ਜਦੋਂ ਚਲੋ ਮੰਦਭਾਗੀ ਘਟਨਾ ਵਾਪਰੀ ਹੈ ਤਾਂ ਹੁਣ ਦੁਬਾਰਾ ਤੋਂ ਗੁਰੂ ਘਰ ਬਣਾਉਣ ਵਾਸਤੇ ਕੀ ਉਪਰਾਲੇ ਕੀਤੇ ਜਾ ਰਹੇ ਨੇ?
ਹੁਣ ਮੈਂ ਆਪਣੇ ਪਿੰਡ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਵੀ ਗੱਲ ਕੀਤੀ, ਅਸੀਂ ਆਪਣੇ ਪਿੰਡ ਦੇ ਪਤਵੰਤੇ ਸੱਜਣ, ਹੋਰ ਇਲਾਕੇ ਦੇ ਮੋਹਤਬਰਾਂ ਨਾਲ ਵੀ ਗੱਲ ਕਰ ਰਹੇ ਹਾਂ ਕਿ ਗੁਰੂ ਘਰ ਨੂੰ ਦੁਬਾਰੇ ਉਸੇ ਤਰ੍ਹਾਂ ਦੀ ਦਿੱਖ ਦਿੱਤੀ ਜਾਵੇ ਜਿਸ ਤਰ੍ਹਾਂ ਗੁਰੂ ਘਰ ਪਹਿਲਾਂ ਤਿਆਰ ਬਰ ਤਿਆਰ ਸੀਗਾ, ਸੋਹਣਾ ਸੁੰਦਰੀਕਰਨ ਕੀਤਾ ਜਾਵੇ। ਕਿਉਂਕਿ ਮਹਾਰਾਜ ਦਾ ਮੈਂ ਨਹੀਂ ਮੰਨਦਾ ਇਸ ਗੱਲ ਨੂੰ ਕਿ ਸਾਡੇ ਇਲਾਕੇ 'ਚ ਕੋਈ ਬਾਹਰੋਂ ਆ ਕੇ ਬੇਅਦਬੀ ਕਰ ਗਿਆ ਹੋਏਗਾ, ਇਹ ਤਾਂ ਮੰਨ ਹੀ ਨਹੀਂ ਸਕਦੇ, ਕਿਉਂਕਿ ਸਾਡਾ ਇਲਾਕਾ ਚੜ੍ਹਦੀ ਕਲਾ ਵਾਲਾ ਇਲਾਕਾ ਤੇ ਪੂਰੀ ਤੁਸੀਂ ਦੇਖੋ 99% ਸਿੱਖੀ ਆ ਸਾਡੇ ਇਲਾਕੇ 'ਚ।
ਬਿਲਕੁਲ।
ਤੇ ਸਿੱਖ ਸਰਦਾਰ ਨੌਜਵਾਨ, ਅਸੀਂ ਦਸਤਾਰਬੰਦੀ ਮੁਕਾਬਲੇ ਲਗਾਤਾਰ ਕਰਾਉਂਦੇ ਰਹਿੰਦੇ ਹਾਂ। ਸੱਤਵਾਂ ਦਸਤਾਰਬੰਦੀ ਮੁਕਾਬਲਾ ਸਾਡਾ ਸੀ, ਸਾਰੇ ਨਗਰਾਂ ਦੇ ਬੱਚੇ ਭਾਗ ਲੈਂਦੇ ਆ। ਸੋ ਸਿੱਖੀ ਦੀ ਸਾਡੇ ਇਲਾਕੇ 'ਚ ਬੜੀ ਚੜ੍ਹਦੀ ਕਲਾ ਹੈ, ਮਹਾਰਾਜ ਦੀ ਕਿਰਪਾ ਪੂਰੀ। ਇਹ ਗੱਲ ਤਾਂ ਨਹੀਂ ਅਸੀਂ ਮੰਨ ਸਕਦੇ ਕਿ ਕਿਸੇ ਨੇ ਬਾਹਰੋਂ ਆ ਕੇ ਬੇਅਦਬੀ ਕੀਤੀ ਹੋਏਗੀ। ਇਹ ਹੈ ਵੀ ਸਾਡੀ ਹੀ ਕਿਸੇ ਅਣਗਹਿਲੀ ਕਾਰਨ ਜਾਂ ਪ੍ਰਬੰਧਕ ਕਮੇਟੀ ਦੀ ਅਣਗਹਿਲੀ ਕਾਰਨ ਜਾਂ ਫਿਰ ਕੋਈ ਇਹੋ ਜਿਹੀ ਗੱਲਬਾਤ ਹੋਈ ਹੈ ਵੀ ਕੋਈ ਸ਼ਾਰਟ ਸਰਕਟ ਇਹੋ ਜਿਹਾ ਹੋ ਗਿਆ, ਕੋਈ ਤਾਰ ਹੀਟ ਹੋ ਗਈ, ਕੋਈ ਬੱਲਬ ਬਲਾਸਟ ਹੋ ਗਿਆ ਵੀ ਜਿਹਦੇ ਕਰਕੇ
ਕਈ ਲੋਕ ਹੀਟਰ ਵੀ ਲਗਾ ਲੈਂਦੇ ਨੇ, ਜਿਸ ਤਰ੍ਹਾਂ ਮੰਨ ਲਓ ਸਰਦੀਆਂ ਦੇ ਹੀਟਰ ਲਾਤਾ, ਉਹ ਵੀ ਕਿੰਨਾ ਕੁ ਲੱਗਦਾ ਖਤਰਨਾਕ ਹੈ, ਕਿਉਂਕਿ ਉਸੇ ਕਮਰੇ ਦੇ ਵਿੱਚ ਗੁਰੂ ਸਾਹਿਬ ਜਿੱਥੇ ਸ਼ੋਭਿਤ ਨੇ, ਜਿੱਥੇ ਵਿਸ਼ਰਾਮ ਕਰ ਰਹੇ ਨੇ, ਉਹ ਜਗ੍ਹਾ ਤੇ ਹੀਟਰ ਲਗਾਉਂਦੇ ਨੇ। ਹੀਟਰ ਨਾਲ ਵੀ ਕਈ ਵਾਰੀ ਕੀ ਹੁੰਦਾ, ਅੱਗ ਲੱਗਣ ਦੀ ਘਟਨਾਵਾਂ ਹੁੰਦੀਆਂ, ਉਦੋਂ ਕਿਵੇਂ ਬਚਿਆ ਜਾ ਸਕਦਾ?
ਇਹ ਗੱਲਾਂ ਜਿਹੜੀਆਂ ਨੇ ਨਾ, ਇਹ ਜਿਹੜੇ ਡੇਰਾਵਾਦ ਵਾਲੇ ਬਾਬੇ ਨੇ ਉਹਨਾਂ ਵੱਲੋਂ ਦਿੱਤੀਆਂ ਹੋਈਆਂ ਗੱਲਾਂ ਨੇ, ਉਹਨਾਂ ਦੀ ਦੇਣ ਹੈ ਇਹ ਚੀਜ਼ਾਂ ਵੀ ਏਸੀ ਲਾ ਦਿਓ, ਹੀਟਰ ਲਾ ਦਿਓ। ਚਲੋ ਮੰਨਿਆ ਕਿ ਅੱਜ ਦੇ ਸਮੇਂ ਦੇ ਵਿੱਚ ਸੰਗਤਾਂ ਨੂੰ ਵੀ ਕੰਫਰਟੇਬਲ ਹੋਣਾ ਚਾਹੀਦਾ ਬੈਠਣ ਦੇ ਲਈ, ਪਰ ਹੁਣ ਤਾਂ ਅੱਜ ਕੱਲ੍ਹ ਇੱਕ ਹੋਰ ਨਵੀਆਂ ਗੱਲਾਂ ਚੱਲ ਰਹੀਆਂ ਨੇ, ਹੀਟਰ, ਏਸੀ ਇਹ ਤਾਂ ਅਲੱਗ ਚੀਜ਼ਾਂ ਸੀ, ਹੁਣ ਪਾਣੀ ਜਿਹੜਾ ਮਹਾਰਾਜ ਦੀ ਹਜ਼ੂਰੀ 'ਚ ਵੰਡੀ ਜਾਂਦੇ ਬੈਠੇ। ਤੁਸੀਂ ਇਹ ਦੇਖੋ ਵੀ ਜਿਹੜਾ ਤੁਸੀਂ 10 ਮਿੰਟ ਅੱਧਾ ਘੰਟਾ ਬੈਠਣਾ ਹੁੰਦਾ ਮਹਾਰਾਜ ਦੀ ਹਜ਼ੂਰੀ, ਉੱਥੇ ਬੋਤਲਾਂ ਬੋਤਲਾਂ ਹੋਈਆਂ ਪਈਆਂ ਹੁੰਦੀਆਂ ਸਾਰੇ। ਮਤਲਬ ਤੁਸੀਂ ਕਿੱਥੇ ਸਤਿਕਾਰ ਕਰ ਰਹੇ ਹੋ? ਮਹਾਰਾਜ ਦਾ ਸਤਿਕਾਰ ਕਿੱਥੇ ਰਹਿ ਗਿਆ ਤੁਹਾਡੇ ਮਨ 'ਚ? ਤੁਸੀਂ ਕੁਰਸੀਆਂ ਲਾ ਕੇ ਬਹਿ ਜਾਂਦੇ ਆ, ਟੇਬਲ ਲਾ ਕੇ ਬਹਿ ਜਾਂਦੇ, ਤੁਸੀਂ 10 ਮਿੰਟ ਨਹੀਂ ਮਹਾਰਾਜ ਦੀ ਹਜ਼ੂਰੀ 'ਚ ਬਹਿ ਸਕਦੇ। ਜਿਹੜੀਆਂ ਬੀਬੀਆਂ ਸਭ ਤੋਂ ਵੱਧ ਰੌਲਾ ਪਾਉਂਦੀਆਂ ਨੇ ਕਿ ਸਾਨੂੰ ਕੁਰਸੀਆਂ ਚੇਅਰਾਂ ਚਾਹੀਦੀਆਂ ਨੇ, ਉਹਨਾਂ ਨੂੰ ਤੁਸੀਂ ਦੇਖਿਓ ਵਿਆਹ ਸ਼ਾਦੀਆਂ 'ਚ ਸਭ ਤੋਂ ਵੱਧ ਬੋਲੀਆਂ ਪਾ ਕੇ ਬਾਂਹ ਕੱਢ ਕੇ ਭੰਗੜੇ ਪਾਉਂਦੀਆਂ ਹੁੰਦੀਆਂ। ਸੋ ਆਪਾਂ ਨਾ ਜਿੰਨਾ ਕੁ ਸਮਾਂ ਅਸੀਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਜਾਈਏ, ਆਪਾਂ ਪੂਰਾ ਸਤਿਕਾਰ ਅਦਬ ਦਾ ਧਿਆਨ ਰੱਖੀਏ। ਤੇ ਅਸੀਂ ਇਲਾਕੇ ਤੋਂ ਇਹੀ ਉਮੀਦ ਕਰਦੇ ਹਾਂ ਕਿ ਇਲਾਕੇ ਦੀਆਂ ਸੰਗਤਾਂ ਸਹਿਯੋਗ ਕਰਨ ਪ੍ਰੇਮਪੁਰੇ ਦੇ ਨਗਰ ਦੇ ਜੋ ਗੁਰੂ ਘਰ ਨੂੰ, ਕਿਉਂਕਿ ਛੋਟਾ ਜਿਹਾ ਨਗਰ ਹੈ, ਫਿਰ ਵੀ ਲੋਕਾਂ ਨੇ ਬੜੀ ਸੇਵਾ ਤਨ ਮਨ ਧਨ ਨਾਲ ਕਰਕੇ ਮਹਾਰਾਜ ਦਾ ਹੁਣੇ ਹਲੇ ਪਿਛਲੇ ਸਾਲ ਹੀ ਪ੍ਰੋਪਰ ਜਿਹੜਾ ਤਿਆਰ ਕੀਤਾ ਸੀ, ਤੇ ਹੁਣ 2 ਸਾਲਾਂ ਤੋਂ ਮਹਾਰਾਜ ਦੀ ਕਿਰਪਾ ਨਾਲ ਵਧੀਆ ਸਾਰੇ ਪ੍ਰੋਗਰਾਮ ਜਿਹੜੇ ਮਨਾਏ ਜਾਂਦੇ ਆ, ਸਾਰੇ ਗੁਰਪੁਰਬ ਮਨਾਏ ਜਾਂਦੇ, ਸਾਰੇ ਦਿਹਾੜੇ ਮਨਾਏ ਜਾਂਦੇ ਆ, ਬੱਚਿਆਂ ਨੂੰ ਵੀ ਸਿੱਖੀ ਨਾਲ ਜੋੜ ਰਹੇ ਆ। ਸੋ ਗੁਰੂ ਘਰ ਦੀ ਜਿਹੜੀ ਇਮਾਰਤ ਨੂੰ ਦੁਬਾਰੇ ਆਪਾਂ ਸੋਹਣਾ ਬਣਾਉਣ ਦੇ ਲਈ, ਦੁਬਾਰੇ ਜੋ ਨੁਕਸਾਨ ਹੋਇਆ ਉਹਦੀ ਭਰਪਾਈ ਕਰਨ ਦੇ ਲਈ ਮੈਂ ਸਿੱਖ ਸੰਗਤਾਂ ਨੂੰ ਵੀ ਅਪੀਲ ਕਰਾਂਗਾ, ਸੰਸਥਾਵਾਂ ਨੂੰ ਵੀ ਅਪੀਲ ਕਰਾਂਗਾ ਕਿ ਸਹਿਯੋਗ ਕਰਨ। ਇਹ ਪਿੰਡ ਜਿਹੜਾ ਹੈ ਪੰਜੂਰ ਤੋਂ ਲੈ ਕੇ ਬੱਦੀ ਦਾ ਜਿਹੜਾ ਰੋਡ ਹੈ, ਉੱਥੋਂ ਖੇੜਾ ਬਸੋਲਾਂ ਤੋਂ ਸੜਕ ਆਉਂਦੀ ਹੈ, ਪ੍ਰੇਮਪੁਰਾ ਨਗਰ ਹੈ, ਪੰਚਕੂਲੇ ਜ਼ਿਲ੍ਹੇ ਦਾ ਆਖਰੀ ਪਿੰਡ ਹੈ ਇਹ। ਸੋ ਇਸ ਪਿੰਡ ਦੇ ਵਿੱਚ ਆ ਕੇ ਕੋਈ ਵੀ ਸਿੱਧਾ ਜਾ ਕੇ ਪ੍ਰਬੰਧਕ ਕਮੇਟੀ ਨੂੰ ਮਿਲ ਕੇ ਸਹਿਯੋਗ ਕਰੇ, ਸੇਵਾ ਕਰੇ ਜ਼ਰੂਰ, ਇਹ ਮੈਂ ਸਾਰਿਆਂ ਤੋਂ ਆਸ ਕਰਦਾ। ਤੇ ਗੁਰੂ ਗ੍ਰੰਥ ਸਾਹਿਬ ਦੀ ਜੋ ਇਸ ਤਰ੍ਹਾਂ ਦੀ ਕੋਈ ਬੇਅਦਬੀ ਨਾ ਹੋਵੇ, ਤੇ ਮੈਂ ਸਿੱਖ ਸੰਗਤਾਂ ਨੂੰ ਅਪੀਲ ਕਰਦਾ ਕਿ ਆਪਣੇ ਗੁਰੂ ਘਰਾਂ ਦੇ ਵਿੱਚ ਜਿਹੜੇ ਕੈਮਰੇ ਨੇ ਉਹ ਲਾ ਕੇ ਤੇ ਜਿਹੜਾ ਉਹਦਾ DVR ਹੈ ਉਹਨੂੰ ਕਿਤੇ ਹੋਰ ਫਿੱਟ ਕੀਤਾ ਜਾਵੇ ਅੰਦਰ ਹੀ ਦਰਬਾਰ ਸਾਹਿਬ, ਤਾਂ ਕਿ ਜੇ ਕੱਲ੍ਹ ਨੂੰ ਤੁਹਾਨੂੰ ਕੋਈ ਵੀਡੀਓ ਦੇਖਣੀ ਪਵੇ, ਕੁਛ ਤੁਹਾਨੂੰ ਕੋਈ ਡਿਟੇਲ ਚਾਹੀਦੀ ਹੋਵੇ ਤੇ ਤੁਹਾਡੇ ਕੋਲ ਉਹਦਾ ਕੋਈ ਰਿਕਾਰਡ ਹੋਵੇ, ਉਹ ਇੱਕ ਸਾਈਡ 'ਤੇ ਕਰੋ।
ਪਤਾ ਲੱਗ।
ਤੇ ਦੂਜੀ ਗੱਲ ਹੈ ਵੀ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਅੱਗ ਲੱਗ ਸਕਦੀ ਹੈ, ਉਹਨਾਂ ਨੂੰ ਗਰਮੀਆਂ ਦੇ ਵਿੱਚ ਬੰਦ ਕਰਕੇ ਰੱਖਿਆ ਕਰੋ। ਜਦੋਂ ਤੁਸੀਂ ਗੁਰੂ ਘਰ ਖੋਲ੍ਹਣਾ ਜਾ ਕੇ, ਜਦੋਂ ਕੋਈ ਪ੍ਰਬੰਧਕ ਤੁਹਾਡਾ ਉੱਥੇ ਬੈਠਿਆ ਉਦੋਂ ਚਲਾ ਲਓ, ਨਹੀਂ ਤੇ ਆਮ ਟਾਈਮ ਦੇ ਵਿੱਚ ਉਹਨੂੰ ਬੰਦ ਕਰਕੇ ਰੱਖੋ। ਪਲਾਸਟਿਕ ਦੇ ਫੰਘਾਂ ਵਾਲੇ ਜਿਹੜੇ ਪੱਖੇ ਨੇ ਇਹਨਾਂ ਦੀ ਵਰਤੋਂ ਨਾ ਕਰੋ। ਹੋਰ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਨੇ, ਜਿਹੜੀਆਂ ਚਾਈਨੀਜ਼ ਚੀਜ਼ਾਂ ਨੇ, ਜਿਨ੍ਹਾਂ ਦਾ ਤੁਹਾਨੂੰ ਲੱਗਦਾ ਸ਼ੋਰਟ ਸਰਕਟ ਹੋ ਸਕਦਾ, ਉਹਨੂੰ ਗੁਰੂ ਘਰਾਂ 'ਚ ਨਾ ਲਾਇਆ ਜਾਵੇ। ਇਹ ਬੇਨਤੀਆਂ ਜਿਹੜੀਆਂ ਨੇ ਜ਼ਰੂਰ ਪ੍ਰਵਾਨ ਕੀਤੀਆਂ ਜਾਣ।
ਠੀਕ ਹੈ, ਬਹੁਤ ਧੰਨਵਾਦ। ਤੁਸੀਂ ਦੇਖੋ ਕਿ ਇਹ ਸਨ ਸਤਨਾਮ ਸਿੰਘ ਟਾਂਡਾ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ ਕਿ ਕਿਵੇਂ ਹਰਿਆਣੇ ਦੇ ਸਰਹੱਦ ਤੇ ਵਸੇ ਹੋਏ ਪਿੰਡ ਪ੍ਰੇਮਪੁਰੇ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਭਿਆਨਕ ਅੱਗ ਲੱਗੀ ਹੈ, ਜਿਹਦੇ ਵਿੱਚ ਕਿ ਤਿੰਨ ਗੁਰੂ ਸਾਹਿਬ ਦੇ ਸਰੂਪ ਅਗਨੀ ਭੇਟ ਹੋਏ ਨੇ। ਇੱਕ ਅੰਗ ਨੂੰ ਸੜਦੇ ਸਿੱਖ ਸੰਗਤਾਂ ਨੇ ਆਪਣੀਆਂ ਅੱਖਾਂ ਨਾਲ ਵੇਖਿਆ ਤਾਂ ਧਾਹਾਂ ਮਾਰ ਕੇ ਜਿਹੜਾ ਪੂਰਾ ਪਿੰਡ ਰੋ ਰਿਹਾ ਸੀ। ਹੁਣ ਪਛਤਾਵੇ ਵਾਸਤੇ ਲਗਾਤਾਰ ਪਾਠ ਕੀਤੇ ਜਾ ਰਹੇ ਨੇ, ਸੁਖਮਨੀ ਸਾਹਿਬ ਦੇ ਪਾਠ ਘਰ ਘਰ ਰੱਖੇ ਗਏ ਹੋਏ ਨੇ ਤੇ ਗੁਰਦੁਆਰਾ ਸਾਹਿਬ ਦੀ ਜੋ ਇਮਾਰਤ ਬਿਲਕੁਲ ਸੜ ਕੇ ਸੁਆਹ ਹੋ ਗਈ ਹੈ। ਉਸ ਨੂੰ ਦੁਬਾਰਾ ਤੋਂ ਤਿਆਰ ਕਰਨ ਵਾਸਤੇ ਸਿੱਖ ਸੰਗਤਾਂ ਨੂੰ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਸਹਿਯੋਗ ਕੀਤਾ ਜਾਵੇ, ਕਿਉਂਕਿ ਇੱਦਾਂ ਦੀ ਹੋਰ ਘਟਨਾ ਕਿਸੇ ਹੋਰ ਪਿੰਡ 'ਚ ਨਾ ਵਾਪਰੇ। ਇਸ ਨੂੰ ਲੈ ਕੇ ਸੁਝਾਅ ਵੀ ਦਿੱਤੇ ਨੇ ਕਿ ਅਗਰ ਤੁਸੀਂ ਗੁਰੂ ਸਾਹਿਬ ਨੂੰ ਏਸੀ ਵੀ ਲਗਾਉਣਾ ਹੈ ਤਾਂ ਵਿੰਡੋ ਵਾਲਾ ਲਗਾਉਣਾ ਚਾਹੀਦਾ ਕਿ ਜੋ ਬਾਹਰ ਅਗਰ ਕੋਈ ਇੱਦਾਂ ਦੀ ਸ਼ਾਰਟ ਸਰਕਟ ਹੁੰਦਾ ਤਾਂ ਬਾਹਰ ਹੀ ਅੱਗ ਲੱਗ ਸਕੇ ਜਾਂ ਫਿਰ ਉਹਦਾ ਬਚਾਅ ਹੋ ਸਕੇ। ਤਾਂ ਇਸ ਨੂੰ ਲੈ ਕੇ ਜਾਂ ਫਿਰ ਹੀਟਰ ਦੀ ਗੱਲ ਕਰੀਏ, ਹੀਟਰ ਜਿਹੜੇ ਲੋਕ ਲਾਉਂਦੇ ਨੇ ਗੁਰੂ ਸਾਹਿਬ ਦੇ ਕਮਰੇ ਦੇ ਵਿੱਚ ਜਾ ਕੇ, ਜਿੱਥੇ ਵਿਸ਼ਰਾਮ ਮਹਾਰਾਜ ਕਰਦੇ ਨੇ, ਤਾਂ ਉੱਥੇ ਵੀ ਉਹ ਬੜੇ ਖਤਰਨਾਕ ਹੈ। ਪਲਾਸਟਿਕ ਦੇ ਫੰਗਾਂ ਦੀ ਗੱਲ ਕਰੀਏ, ਜਿਹੜੇ ਪੱਖੇ ਦੇ ਨੇ, ਉਹਨਾਂ ਨੂੰ ਵੀ ਅੱਜ ਕੱਲ੍ਹ ਅੱਗ ਲੱਗਦੀ ਹੈ। ਹੋਰ ਕਈ ਤਰ੍ਹਾਂ ਦੇ ਇੱਦਾਂ ਦੇ ਚਾਈਨੀਜ਼ ਸਮਾਨ ਨੇ, ਸੀਲਿੰਗ ਦੇ ਵਿੱਚ ਜਿਹੜੀਆਂ ਲਾਈਟਾਂ ਲਗਾਉਂਦੇ ਨੇ, ਉਹਨਾਂ ਦੇ ਕਾਰਨ ਸ਼ਾਰਟ ਸਰਕਟ ਹੁੰਦੇ ਨੇ। ਤਾਂ ਇਸ ਕਰਕੇ ਜਦੋਂ ਵੀ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਸਿੱਖ ਸੰਗਤਾਂ ਬੈਠੀਆਂ ਨੇ, ਕੋਈ ਸਿੰਘ ਭਾਈ ਬੈਠੇ ਹੈ, ਉਸ ਸਮੇਂ ਲਾਈਟਾਂ ਪੱਖੇ ਜ਼ਰੂਰ ਚਲਾਓ, ਪਰ ਜਦੋਂ ਗੁਰੂ ਸਾਹਿਬ ਬੰਦ ਕਰਕੇ ਜਾਣਾ, ਗੁਰਦੁਆਰਾ ਸਾਹਿਬ ਬੰਦ ਕਰਕੇ ਜਾਣਾ, ਤਾਂ ਉਸ ਸਮੇਂ ਇਹ ਸਾਰਾ ਕੁਝ ਬੰਦ ਕਰਕੇ ਜਾਣਾ ਚਾਹੀਦਾ, ਕਿਉਂਕਿ ਪਿੱਛੇ ਤੋਂ ਕੋਈ ਇੱਦਾਂ ਦੀ ਘਟਨਾ ਨਾ ਵਾਪਰੇ। ਤਾਂ ਉਮੀਦ ਕਰਦੇ ਹਾਂ ਕਿ ਜਿੰਨੀਆਂ ਸਿੱਖ ਸੰਗਤਾਂ ਦੇਖ ਰਹੀਆਂ ਨੇ, ਉਹ ਵੱਧ ਤੋਂ ਵੱਧ ਸਹਿਯੋਗ ਵੀ ਕਰਨਗੀਆਂ ਤੇ ਇਸ ਦੁੱਖ ਦੀ ਘੜੀ ਦੇ ਵਿੱਚ ਹਰ ਬੰਦਾ ਆਪਣੇ ਘਰ ਸੁਖਮਨੀ ਸਾਹਿਬ ਦਾ ਪਾਠ ਕਰੇ, ਕਿਉਂਕਿ ਗਲਤੀ ਭਾਵੇਂ ਪਿੰਡ ਵਾਸੀ ਦੀ ਕਮੇਟੀ ਤੋਂ ਹੋਈ ਹੈ ਜਾਂ ਸ਼ਾਰਟ ਸਰਕਟ ਦੇ ਨਾਲ ਹੋਈ ਹੈ, ਤਾਂ ਪਛਤਾਵਾ ਪੂਰੀ ਸਿੱਖ ਸੰਗਤ ਨੂੰ ਹੋਣਾ ਚਾਹੀਦਾ ਹੈ। ਤੁਹਾਡੇ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ ਜੀ।